ਜਦੋਂ ਮੋਰਚਾ ਸ਼ੁਰੂ ਹੋਇਆ ਉਸ ਤੋਂ ਪਹਿਲੋਂ ਦਾਸ ਸੁਖਜੀਤ ਸਿੰਘ ਹਰਦੋਝੰਡੇ, ਸੁਖਵਿੰਦਰ ਸਿੰਘ ਖੋਸਾ, ਸੁਖਪਾਲ ਸਿੰਘ ਡੱਫਰ, ਇਹ ਤਿੰਨ ਮੈਂਬਰ ਜਿਹੜੇ ਆ ਫੰਡ ਕਮੇਟੀ ਦੇ ਜਿਹੜੇ ਆ ਉਹ ਨਿਯੁਕਤ ਕੀਤੇ ਗਏ ਸੀਗੇ ਔਰ ਲਗਾਤਾਰ 13 ਫਰਵਰੀ ਤੋਂ ਜਿਹੜਾ ਵਾ ਉਹ ਹਿਸਾਬ ਕਿਤਾਬ ਜਿਹੜਾ ਵਾ ਉਹ ਆਪਣੇ ਸੁਪਰਵਿਜ਼ਨ ਕਰ ਰਹੇ ਸੀਗੇ। ਭਾਵੇਂ ਕਿ ਸਟੇਜ ਦੇ ਉੱਪਰ ਛੋਟੀਆਂ ਕਮੇਟੀਆਂ ਬਣੀਆਂ ਹੋਈਆਂ ਸੀਗੀਆਂ ਸਟੇਜ ਸਹਾਇਤਾ ਲੈਣ ਵਾਸਤੇ, ਲੇਕਿਨ ਸਾਰਾ ਜਿਹੜਾ ਲੇਖਾ ਜੋਖਾ ਵਾ ਉਹ ਸਾਰਾ ਚੈੱਕ ਹੁੰਦਾ ਸੀਗਾ। 26 ਨਵੰਬਰ ਤੱਕ ਜਿਹੜਾ ਵਾ ਉਹ ਲੇਖਾ ਜੋਖਾ ਜਿਹੜਾ ਵਾ ਕਮੇਟੀਆਂ ਨੇ ਚੈੱਕ ਕੀਤਾ ਵਾ। ਔਰ ਮੈਂ ਤੁਹਾਨੂੰ ਕੁਝ ਥੋੜ੍ਹੇ ਜਿਹੇ ਅੰਕੜੇ ਦੇਣੇ ਚਾਹੁੰਦਾ ਜ਼ਰੂਰੀ, ਜਿਹੜੇ ਪਿਛਲੀ ਪ੍ਰੈਸ ਕਾਨਫਰੰਸ ਜਿਹੜੇ ਗਲਤ ਪੇਸ਼ ਕੀਤੇ ਗਏ ਨੇ। ਉਹਦੇ ਸਭ ਤੋਂ ਪਹਿਲਾਂ ਤਾਂ ਟਰੈਕਟਰ ਰਿਪੇਅਰ ਦੇ ਉੱਪਰ ਆਪਾਂ ਆਉਣੇ, ਜਿਹੜੇ ਸਾਡੀ ਮਸ਼ੀਨਰੀ 13, 14 ਔਰ 21 ਫਰਵਰੀ ਨੂੰ ਤੋੜੀ ਗਈ ਸੀ, ਉਹਦੇ ਵਿੱਚ ਜਿਹੜੇ ਆ ਲਗਭਗ 30 ਦੇ ਲਗਭਗ ਸੰਦ ਜਿਹੜੇ ਆ ਖਨੌਰੀ ਬਾਰਡਰ ਤੇ ਔਰ 4 ਤੋਂ 5 ਸੰਦ ਜਿਹੜੇ ਆ ਉਹ ਸ਼ੰਭੂ ਬਾਰਡਰ ਤੇ ਜਿਹੜੇ ਆ ਉਹ ਟੁੱਟੇ, ਸਾਡੇ ਨੁਕਸਾਨੇ ਗਏ ਸੀਗੇ। ਔਰ ਉਹਦੇ ਵਾਸਤੇ ਜਿਹੜਾ ਵਾ ਵੱਖ-ਵੱਖ ਸੁਸਾਇਟੀਆਂ ਨੇ, ਵੱਖ-ਵੱਖ ਸਮਾਜ ਦੇ ਵਰਗਾਂ ਨੇ ਜਿਹੜਾ ਪੈਸਾ ਦਿੱਤਾ ਸੀਗਾ, ਉਹ ਉਸ ਦਿਨ ਕਿਹਾ 5.5 ਲੱਖ ਰੁਪਈਆ, ਉਹ 5.5 ਲੱਖ ਰੁਪਈਆ ਨਹੀਂ, ਉਹ ਲਗਭਗ 14 ਲੱਖ ਰੁਪਈਆ ਆਇਆ ਸੀਗਾ। ਉਹਦੇ 'ਚ ਨਵੇਂ ਸ਼ਹਿਰ ਤੋਂ ਕੁਛ ਸਾਡੇ ਲੋਕਾਂ ਨੇ ਜਿਹੜਾ 4 ਲੱਖ ਰੁਪਈਆ ਸਹਾਇਤਾ ਕੀਤੀ ਸੀ, 8 ਲੱਖ 10 ਲੱਖ ਰੁਪਈਆ ਹੋਰ ਸੁਸਾਇਟੀਆਂ ਤੋਂ ਆਇਆ ਸੀਗਾ। ਔਰ ਲਗਭਗ ਜਿਹੜਾ ਵਾ ਸਿੱਧੂਪੁਰ ਜਥੇਬੰਦੀ ਨੇ ਆਪਣੇ ਹਰ ਇਕਾਈ ਤੋਂ ਪੈਸੇ ਇਕੱਠੇ ਕੀਤੇ ਸੀਗੇ, ਉਹਦੀ ਜਿਹੜੀ ਜਾਣਕਾਰੀ ਸਤਨਾਮ ਸਿੰਘ ਦੇ ਦੇਣਗੇ। ਔਰ ਉਹ 14 ਲੱਖ ਦੇ ਵਿੱਚੋਂ 2 ਲੱਖ ਰੁਪਈਆ ਸ਼ੰਭੂ ਬਾਰਡਰ ਜਿਹੜੇ 4 ਟਰੈਕਟਰ ਟੁੱਟੇ ਸੀਗੇ ਉਹਨਾਂ ਨੂੰ ਜਿਹੜਾ ਡਿਸਟਰੀਬਿਊਟ ਕੀਤਾ ਗਿਆ, ਉਹ ਦਾਸ ਵੱਲੋਂ ਜਿਹੜਾ ਸਾਰਾ ਉਹ ਜ਼ਿੰਮੇਵਾਰੀ ਨਿਭਾਈ ਗਈ ਸੀ। ਬਾਕੀ ਜਿਹੜੇ ਪੈਸੇ ਸੀਗੇ ਉਹ ਸਿੱਧੂਪੁਰ ਜਥੇਬੰਦੀ ਨੂੰ 9 ਲੱਖ ਰੁਪਈਆ ਜਿਹੜਾ ਵਾ ਉਹ ਦਿੱਤਾ ਗਿਆ ਸੀਗਾ। 9 ਲੱਖ ਰੁਪਈਏ ਚੋਂ 8,98,000 ਰੁਪਈਆ ਉਹਨਾਂ ਨੇ ਜਿਹੜਾ ਵਾ ਉਹ ਖਰਚ ਕੀਤਾ ਵਾ। ਲੇਕਿਨ ਉਹਦਾ ਜਿਹੜਾ ਆਪਾਂ ਮੰਗ ਕੀਤੀ ਸੀ ਫੰਡ ਕਮੇਟੀ ਨੇ ਕਿ ਜਿਹੜੇ ਬੰਦੇ ਨੂੰ ਜਿਹੜੇ ਟਰੈਕਟਰ ਦਾ ਨੁਕਸਾਨ ਹੋਇਆ, ਜਿੰਨਾ ਨੁਕਸਾਨ ਹੋਇਆ ਵਾ, ਬਕਾਇਦਾ ਉਹਦਾ ਨਾਂ ਲਿਖ ਕੇ, ਉਹਦਾ ਪਿੰਡ ਲਿਖ ਕੇ, ਉਹਦਾ ਕਿਹੜਾ ਟਰੈਕਟਰ ਸੀਗਾ, ਕਿਉਂਕਿ ਸਾਰੀ ਲਿਸਟ ਆਪਾਂ ਜਿਹੜੀ ਆ ਉਹ ਬਣਾ ਕੇ ਰੱਖੀ ਹੋਈ ਸੀ ਕਿ ਉਹਨੂੰ ਕਿੰਨੇ ਕਿੰਨੇ ਪੈਸੇ ਦਿੱਤੇ ਨੇ, ਉਹ ਰਿਕਾਰਡ ਜਿਹੜਾ ਫੰਡ ਕਮੇਟੀ ਨੂੰ ਦਿੱਤਾ ਜਾਵੇ ਤਾਂ ਕਿ ਜਿਹੜੇ ਬਾਕੀ ਰਹਿੰਦੇ ਪੈਸੇ ਤੁਹਾਡੇ ਕੋਲ ਰਹਿੰਦੇ ਆ ਉਹ ਵੀ ਆਪਾਂ ਤੁਹਾਨੂੰ ਜਿਹੜੇ ਦੇ ਸਕੀਏ। ਲੇਕਿਨ ਅੱਜ ਤੱਕ ਜਿਹੜਾ ਵਾ ਉਹ ਕੋਈ ਵੀ ਜਿਹੜੀ ਫੰਡ ਜਿਹੜਾ ਕਿਹਨੂੰ ਕਿੰਨਾ ਹੈਂਡਓਵਰ ਕੀਤਾ, ਕੋਈ ਲਿਸਟ ਸਾਨੂੰ ਹੈਂਡਓਵਰ ਕੀਤੀ ਨਹੀਂ ਗਈ। ਸਭ ਤੋਂ ਵੱਡਾ ਤਾਂ ਜਿਹੜਾ ਵਾ ਉਹ ਇੱਥੇ ਸਾਨੂੰ ਲੱਗਦਾ ਵੀ ਜਿਹੜਾ ਲੋਚਾ ਜਿਹੜਾ ਵਾ ਉਹ ਪੈਸੇ ਜ਼ਿਆਦਾ ਆਏ ਸੀਗੇ ਔਰ ਜਿਹੜੇ ਆ ਉਹ ਦੱਸੇ ਘੱਟ ਗਏ ਆ। ਦੂਜੀ ਗੱਲ ਜਿਹੜੀ ਆ, ਜਥੇਬੰਦੀਆਂ ਜਿੰਨੀਆਂ ਵੀ ਸੀਗੀਆਂ ਐਸਕੇਐਮ ਨੌਨ ਪੋਲੀਟੀਕਲ ਦੀਆਂ, ਉਹ ਮੋਰਚਾ ਸ਼ੁਰੂ ਹੋਣ ਤੋਂ ਪਹਿਲਾਂ ਜਦੋਂ ਆਪਾਂ ਜਨਵਰੀ 'ਚ ਆਪਾਂ ਜੰਡਿਆਲਾ ਗੁਰੂ ਆਪਾਂ ਕਿਸਾਨ ਪੰਚਾਇਤ ਕੀਤੀ ਆ, ਬਰਨਾਲੇ ਕੀਤੀ, ਉੱਥੋਂ ਤੋਂ ਲੈ ਕੇ ਉਹ ਸਾਰਾ ਹਿਸਾਬ ਕਿਤਾਬ ਜਿਹੜਾ ਵਾ ਜੋ ਜਥੇਬੰਦੀਆਂ ਨੇ ਪੈਸੇ ਇਕੱਠੇ ਕੀਤੇ ਆ ਉਹ 10,46,000 ਰੁਪਈਆ ਟੋਟਲ ਪੈਸੇ 10,46,000 ਰੁਪਈਆ ਹੋਇਆ, ਜਦੋਂ ਕਿ ਉਦੋਂ ਜਿਹੜਾ ਉਹ ਤੋਂ ਵੀ ਲੱਖ ਰੁਪਈਆ ਘੱਟ ਦੱਸਿਆ ਗਿਆ ਵੀ 9,46,000 ਰੁਪਈਆ ਹੋਇਆ। ਖਰਚਾ ਜਿਹੜਾ ਵਾ ਉਹ 11,71,972 ਰੁਪਈਏ ਹੋਇਆ, ਕਿਉਂਕਿ ਉਹ ਸਾਰਾ ਖਰਚਾ ਜਿਹੜਾ ਵਾ ਉਹ ਦਾਸ ਦੇ ਹੱਥੀਂ ਹੁੰਦਾ ਰਿਹਾ ਵਾ। ਜਿੱਥੇ ਮੀਟਿੰਗ ਇੱਧਰ ਇੱਥੇ ਮੀਟਿੰਗ ਹੁੰਦੀ ਸੀ, ਦਿੱਲੀ ਹੁੰਦੀ ਸੀ, ਕਿਤੇ ਵੀ ਹੁੰਦੀ ਸੀ, ਜਾਂ ਕਿਸੇ ਜ਼ਖਮੀ ਨੂੰ ਪੈਸੇ ਦਿੱਤੇ ਗਏ ਨੇ, 11,71,972 ਰੁਪਈਏ, ਜਦੋਂ ਕਿ ਉਹ ਖਰਚਾ ਉਦੋਂ ਦਿਖਾਇਆ ਗਿਆ ਕਿ 8,39,526 ਰੁਪਈਏ ਹੋਇਆ ਵਾ। ਮੇਰੇ ਹਿਸਾਬ ਨਾਲ ਜਿਹੜਾ ਵਾ ਉਹ ਖਰਚਾ 1,25,000 ਰੁਪਈਆ 972 ਰੁਪਈਏ ਜਿਹੜੇ ਨੇ ਉਹ ਆਪਣੇ ਕੋਲੋਂ ਆਗੂਆਂ ਨੇ ਖਰਚ ਕੀਤੇ ਨੇ, ਜਾਂ ਜਿਹੜੇ ਆਪਾਂ ਜਥੇਬੰਦੀਆਂ ਕੋਲ ਉਗਰਾਹੀ ਕਰਾਈ ਆ ਇਸ ਮੋਰਚੇ ਦੇ ਵਿੱਚ ਲਗਭਗ 80,000 ਰੁਪਈਆ ਪਰ ਜਥੇਬੰਦੀ ਉਹ ਆਉਣਾ ਚਾਹੀਦਾ ਸੀਗਾ। ਉਹ ਕੁਛ ਜਥੇਬੰਦੀਆਂ ਨੇ ਛੋਟੀਆਂ, ਉਹਨਾਂ ਕੋਲ ਪੈਸੇ ਨਹੀਂ ਆਏ, ਉਸ ਕਰਕੇ ਜਿਹੜਾ ਵਾ ਇਹ ਘਾਟਾ 1,25,000 ਰੁਪਈਆ ਜਿਹੜਾ ਵਾ ਉਹ ਵੀ ਇਹਦੇ ਵਿੱਚ ਨਾਲ ਹੈਗਾ ਵਾ। ਉਸ ਤੋਂ ਅੱਗੇ ਆ ਜਾਓ, ਜਿਹੜਾ ਕਹਿੰਦੇ ਨੇ ਕਿ 34,32,567 ਰੁਪਈਆ ਜਿਹੜਾ ਵਾ ਸਟੇਜ ਸਹਾਇਤਾ ਆਈ ਆ ਖਨੌਰੀ ਬਾਰਡਰ ਤੇ, ਉਹਦੇ ਵਿੱਚ 1.5 ਲੱਖ ਰੁਪਈਆ ਸ਼ੰਭੂ ਬਾਰਡਰ ਤੋਂ ਜਦੋਂ 26 ਨਵੰਬਰ ਤੋਂ ਪਹਿਲੋਂ ਆਪਾਂ ਕਾਫੀ ਘਾਟੇ ਜਾ ਰਹੇ ਸੀ, ਖਨੌਰੀ ਬਾਰਡਰ ਤੇ ਜਿਹੜਾ ਖਰਚਾ ਨਹੀਂ ਚੱਲ ਰਿਹਾ ਸੀਗਾ, ਸ਼ੰਭੂ ਬਾਰਡਰ ਤੇ ਕਾਫੀ ਜਿਹੜੀ ਆ ਉਹ ਉਸ ਵੇਲੇ ਮਾਲੀ ਸਹਾਇਤਾ ਆ ਰਹੀ ਸੀ। 1.5 ਲੱਖ ਰੁਪਈਆ ਫੰਡ ਕਮੇਟੀ ਨੇ ਇੱਥੋਂ ਟਰਾਂਸਫਰ ਕਰਕੇ ਖਨੌਰੀ ਬਾਰਡਰ ਨੂੰ ਕੀਤਾ ਸੀਗਾ। ਲੇਕਿਨ ਜਿਹੜਾ 34,32,567 ਰੁਪਈਆ ਆਇਆ, ਇਹਦੇ ਵਿੱਚ ਜਿਹੜੇ ਜੋ ਵੀ ਪੈਸੇ ਹੋਰ ਆਏ 26 ਨਵੰਬਰ ਤੋਂ ਬਾਅਦ, ਉਹਦਾ ਕੋਈ ਹਿਸਾਬ ਕਿਤਾਬ ਸਾਨੂੰ ਪਤਾ ਨਹੀਂ ਕਿੰਨੇ ਪੈਸੇ ਆਏ। ਫੰਡ ਕਮੇਟੀ ਨੂੰ ਉਸ ਟਾਈਮ ਲਾਂਭੇ ਕਰ ਦਿੱਤਾ ਗਿਆ ਜਿਹੜੇ ਤਿੰਨ ਮੈਂਬਰ ਸੀਗੇ, ਔਰ ਉਸ ਟਾਈਮ ਜਿਹੜਾ ਕਬਜ਼ਾ ਵਾ ਉਹ ਬੀਕੇਯੂ ਏਕਤਾ ਸਿੱਧੂਪੁਰ ਨੇ ਜਿਹੜਾ ਉੱਥੇ ਕਰ ਲਿਆ। ਉਹਨਾਂ ਵੱਲੋਂ ਉਗਰਾਹੀ ਕੀਤੀ ਜਾਂਦੀ ਸੀ, ਉਹਨਾਂ ਵੱਲੋਂ ਪੈਸੇ ਰੱਖੇ ਜਾਂਦੇ ਸੀਗੇ। ਲਗਭਗ ਕਾਫੀ ਵਾਰ ਇਹ ਜਿਹੜਾ ਮਤਾ ਪਾਸ ਹੋਇਆ ਕਿ ਪੈਸੇ ਫੰਡ ਕਮੇਟੀ ਕੋਲ ਹੋਣੇ ਚਾਹੀਦੇ ਆ, ਉਹ ਨਹੀਂ ਆਏ। ਜਿਹੜਾ ਖਰਚਾ 37,65,539 ਰੁਪਏ ਦਿਖਾਇਆ ਗਿਆ, ਉਹਦੇ ਵਿੱਚ ਬਹੁਤ ਸਾਰਾ ਸਮਾਨ, ਜੋ ਵੀ ਕੂਲਰ, ਪੱਖੇ, ਤਰਪਾਲਾਂ, ਜੋ ਸਮਾਨ ਬਣਿਆ ਉਸ ਮੋਰਚੇ ਦੇ ਵਿੱਚ, ਉਹ ਸਮਾਨ ਕਿੱਥੇ ਆ ਉਹ ਅੱਜ ਤੱਕ ਸਾਨੂੰ ਕੋਈ ਦੱਸਿਆ ਨਹੀਂ ਗਿਆ। ਉਹ ਸਮਾਨ ਸਾਰਾ ਜਿਹੜਾ ਵਾ ਉਹ ਸਾਡੇ ਹਿਸਾਬ ਨਾਲ ਜਿਹੜਾ ਬੀਕੇਯੂ ਏਕਤਾ ਸਿੱਧੂਪੁਰ ਦੇ ਕਬਜ਼ੇ 'ਚ ਆ, ਜਾਂ ਉਹ ਪੁਲਿਸ ਨੇ 19 ਮਾਰਚ ਨੂੰ ਜਿਹੜਾ ਵਾ ਉਹ ਚੁੱਕ ਲਿਆ ਵਾ, ਜਾਂ ਉੱਥੇ ਉਹ ਤੋੜ ਭੰਨ ਹੋਈ ਆ। ਔਰ ਸਾਡੀ ਨੌਲੇਜ ਕੋ ਅਸੀਂ ਤਾਂ ਉਸ ਟਾਈਮ ਜੇਲ੍ਹ ਵਿੱਚ ਸੀਗੇ, ਜਿਹੜੇ ਆਗੂ ਬਾਹਰ ਸੀਗੇ ਉਹਨਾਂ ਵੱਲੋਂ ਇਹ ਆ ਕਿ ਜਿਹੜੀ ਸਟੇਜ ਆ ਖਨੌਰੀ ਦੀ ਉਹ ਤੋੜੀ ਨਹੀਂ ਗਈ। ਸ਼ੰਭੂ ਸਟੇਜ ਜਿਹੜੀ ਆ ਉਹ ਤੋੜ ਦਿੱਤੀ ਗਈ ਸੀਗੀ, ਖਨੌਰੀ ਸਟੇਜ ਜਿਹੜੀ ਆ ਉਹ ਬਕਾਇਦਾ ਖੋਲ੍ਹ ਕੇ ਜਿਹੜੀ ਇੱਕ ਸਾਈਡ ਤੇ ਜਿਹੜੀ ਰੱਖੀ ਗਈ ਆ। ਉਹਦਾ ਜਿਹੜਾ 7-8 ਲੱਖ ਦਾ ਜਿਹੜਾ ਬਿੱਲ ਸੀਗਾ ਸਮਾਨ ਦਾ ਉਹ ਐਡਜਸਟ ਕੀਤਾ ਗਿਆ, ਲੇਕਿਨ ਉਹ ਸਮਾਨ ਕਿੱਥੇ ਗਿਆ ਉਹ ਵੀ ਜਿਹੜੀ ਬੀਕੇਯੂ ਏਕਤਾ ਸਿੱਧੂਪੁਰ ਜਿਹੜੀ ਆ ਉਹ ਇਹਦੀ ਜਵਾਬਦਾਰ ਆ। ਮੇਰੇ ਤੋਂ ਇਲਾਵਾ ਜਿਹੜਾ ਬਾਕੀ ਗੱਲ ਆ, ਇਹ ਫੰਡ ਦੇ ਅੰਕੜੇ ਨੇ, ਕਿਸੇ ਨੂੰ ਕੋਈ ਲਿਸਟ ਲੈਣੀ ਆ ਮੇਰੇ ਕੋਲ ਆ।